ਭਾਰਤ ਦੇ ਚਨਾਭੀ ਨੂੰ ਧਾਰਮਿਕ ਸ਼ਬਦ ਵਿੱਚ ਨਾਭੀ ਨਹੀਂ ਕਹਿੰਦੇ ਦੋਨੇ ਹੀ ਕਹਿੰਦੇ ਤੋਨੇ ਕਿਉਂਕਿ ਦੋਨੇ ਉੱਥੋਂ ਉੱਠਦੀ ਹੈ ਜਿਵੇਂ ਪਮਣ ਨਾਭੀ ਨਾਲ ਟਕਰਾਂਦੀ ਹੈ ਨਾਫ ਥੋੜੀ ਖੁੱਲਦੀ ਹੈ ਇੱਥੋਂ ਆਵਾਜ਼ ਉੱਠਦੀ ਹੈ ਇੱਕ ਤਰੀਕੇ ਨਾਲ ਇੰਜ ਕਹਿ ਲਓ ਇਹ ਇੱਕ ਸਾਜ਼ ਹੈ ਪੰਜ ਤਰ੍ਹਾਂ ਦੇ ਸਾਜ਼ ਹੁੰਦੇ ਨੇ ਇਸ ਵਾਸਤੇ ਪੰਜ ਸ਼ਬਦ ਕਹਿੰਦੇ ਨੇ ਤਤ ਵਿਤ ਘਾਣ 나ਗ ਸੁਗਰ ਇਹਨਾਂ ਨੂੰ ਪੰਜ ਸ਼ਬਦ ਕਹਿੰਦੇ ਨੇ ਇਹਨਾਂ ਦੀ ਵਿਆਖਿਆ ਇਸ ਤਰ੍ਹਾਂ ਹੈ ਤਤ ਤੰਤੀ ਸ਼ਬਦ ਜੋ ਚੋਟ ਨਾਲ ਪੈਦਾ ਹੋਵੇ ਉਹਨੂੰ ਆਹਤ ਸ਼ਬਦ ਕਹਿੰਦੇ ਨੇ ਆਹਤ ਦੇ ਅਖਰੀ ਅਰਥ ਵੀ ਚੋਟ ਇਹਨੇ ਮੈਨੂੰ ਆਹਤ ਕੀਤਾ ਇਹਨੇ ਮੈਨੂੰ ਝੋਟ ਮਾਰੀ ਇਹਨੇ ਮੈਨੂੰ ਆਹਤ ਪਹਚਾਈ ਹੈ ਪਾਹ ਇਸਨੇ ਮੈਨੂੰ ਝੋਟ ਪਹਚਾਈ ਹੈ ਆਹਤ ਦਾ ਮਤਲਬ ਹੈ ਝੋਟ ਆਹਤ ਸ਼ਬਦ ਦੋ ਚੀਜ਼ਾਂ ਦੇ ਟਕਰਾਓ ਤੋਂ ਝੋਟ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ ਉਹਨੂੰ ਕਹਿੰਦੇ ਨੇ ਆਹਤ ਪਰ ਜੋ ਬ੍ਰਹਿਮੰਡ ਦੇ ਵਿੱਚ ਵਿਆਪਕ ਹੈ ਇੱਕ ਨਾਦ ਔਰ ਜਿਸ ਤੋਂ ਸਾਰਾ ਜਗਤ ਆਇਆ ਹੈ ਉਹਨੂੰ ਕਹਿੰਦੇ ਨੇ ਅਨਾਹਤ ਪਰਮਾਤਮਾ ਦਾ ਰੂਪ ਇੰਜ ਬਿਆਨ ਕੀਤਾ ਗਿਆ ਆਦ ਅਨੈਲ ਅਨਾਦ ਅਨਾਹਤ ਉਦੀ ਜਿਹੜੀ ਆਵਾਜ਼ ਹੈ ਪਰਮਾਤਮਾ ਦੀ ਜਿਹੜੀ ਆਵਾਜ਼ ਹੈ ਆਹਤ ਨਹੀਂ ਹੈ ਅਨਾਹਤ ਹੈ ਪਰਮਾਤਮਾ ਦਾ ਜਿਹੜਾ ਬੋਲ ਹੈ ਅਨਾਹਤ ਹੈ ਆਦ ਅਨੇਲ ਅਨਾਦ ਅਨਾਹਤ ਜੁਗ ਜੁਗ ਇੱਕੋ ਵੇਸ ਅਨੇਲ ਉਹਦਾ ਕੋਈ ਰੰਗ ਨਹੀਂ ਸਾਰੇ ਰੰਗ ਉਸ ਤੋਂ ਹੀ ਆਉਂਦੇ ਨੇ ਉਹਦਾ ਕੋਈ ਰੰਗ ਨਹੀਂ ਸਾਰੇ ਆਕਾਰ ਉਸੇ ਤੋਂ ਹੀ ਆਉਂਦੇ ਨੇ ਉਹਦਾ ਕੋਈ ਆਕਾਰ ਨਹੀਂ ਸਾਰੇ ਰੂਪ ਉਸੇ ਤੋਂ ਆਉਂਦੇ ਨੇ ਉਹਦਾ ਕੋਈ ਰੂਪ ਨਹੀਂ ਅਰੂਪ ਹੈ ਅਨੂਪ ਹੈ ਚਲ ਇਸ ਪ੍ਰਕਰਨ ਨੂੰ ਨਾਲ ਲਈਏ ਸਾਰੇ ਰੰਗ ਉਸੇ ਤੋਂ ਆਉਂਦੇ ਨੇ ਪਰ ਉਸਦਾ ਕੋਈ ਰੰਗ ਨਹੀਂ ਜੋਗੋ ਜੋਗ ਇੱਕ ਹੋਵੇ ਸੁਸਦਾ ਇੱਕ ਕੋਈ ਵੇਸ ਹੈ ਉਸੇ ਇੱਕ ਤੋਂ ਅਨੇਕਤਾ ਜਨਮ ਲੈਂਦੀ ਹੈ ਉਸੇ ਇੱਕ ਨਿਰਾਕਾਰ ਤੋਂ ਜਿਹਦਾ ਕੋਈ ਆਕਾਰ ਨਹੀਂ ਤਰ੍ਹਾਂ ਤਰ੍ਹਾਂ ਦੇ ਆਕਾਰ ਜਨਮ ਲੈਦੇ ਨੇ ਉਸੇ ਇੱਕ ਨਿਰਾਕਾਰ ਤੋਂ ਜਿਸ ਦਾ ਕੋਈ ਰੰਗ ਰੂਪ ਨਹੀਂ ਤਰ੍ਹਾਂ ਤਰ੍ਹਾਂ ਦੇ ਰੂਪ ਜਨਮ ਲੈਂਦੇ ਨੇ ਤਰ੍ਹਾਂ ਤਰ੍ਹਾਂ ਦੇ ਰੰਗ ਜਨਮ ਲੈਂਦੇ ਆਹਤ ਸ਼ਬਦ ਜੋ ਦੋ ਚੀਜ਼ਾਂ ਦੇ ਟਕਰਾਓ ਤੋਂ ਪੈਦਾ ਹੋਵੇ ਤਤ ਤੰਤੀ ਸਾਜ਼ਾਂ ਤੋਂ ਸਿਤਾਰ ਹੈ ਬੀਨਾ ਹੈ ਰਬਾਬ ਹੈ ਦਿਲ ਰਬਾ ਹੈ ਸਰੰਗੀ ਹੈ ਵਾਇਲਨ ਹੈ ਤੰਤੀ ਸਾਜ਼ਾਂ ਤੋਂ ਟਕਰਾਓ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ ਇਹਨੂੰ ਤਤ ਸ਼ਬਦ ਕਹਿੰਦੇ ਹੈ ਵਿੱਤ ਚਰਮ ਕਾ ਚਮੜੇ ਦੇ ਮੜੇ ਹੋਏ ਸਾ ਟੌਲਕ ਹੈ ਮੰਜੀਰ ਹੈ ਤਬਲਾ ਮਰਦੰਗ ਹੈ ਟੱਬ ਹੈ ਇਹਨੂੰ ਵਿਤ ਸ਼ਬਦ ਕਹਿੰਦੇ ਤਤ ਤੰਤੀ ਵਿਤ ਚਰਮ ਕਾ ਕਣਕਾ ਸੇਕਾ ਜਾਣ ਤਾਤੂਮਾ ਨਾਲ ਤਾਤੂਮਾ ਟਕਰਾਵਨ ਜਿਹਨੇ ਛੇਣੇ ਹੁੰਦੇ ਨੇ ਖੜਤਾਲਾਂ ਨੇ ਪਿੱਤਲ ਨਾਲ ਪਿੱਤਲ ਟਕਰਾਏ ਤਾਂਬੇ ਨਾਲ ਤਾਂਬਾ ਟਕਰਾਏ ਲੋਹੇ ਨਾਲ ਲੋਹਾ ਟਕਰਾਏ ਜੋ ਆਵਾਜ਼ ਪੈਦਾ ਹੁੰਦੀ ਹੈ ਇਨੋਂ ਗਾਣ ਸ਼ਬਦ ਕਹਿੰਦੇ। ਨਾਦ ਸ਼ਬਦ ਘਟਕੋ ਕਹਿੰਦੇ ਜਿਹਦੇ ਤੇ ਥਾਪ ਦਿੰਦੇ ਨੇ ਸਾਜ਼ਾਂ ਦੇ ਵਿੱਚ ਇਹ ਵੀ ਵਰਤੇ ਜਾਂਦਾ ਹੈ। ਉੱਪਰ ਥਾਪ ਮਾਰ ਕੇ ਵਿੱਚੋਂ ਆਵਾਜ਼ ਪੈਦਾ ਹੁੰਦੀ ਹੈ ਇਹਨੂੰ ਨਾਦ ਸ਼ਬਦ ਕਹਿੰਦੇ। ਨਾਦ ਸ਼ਬਦ ਘਟਕੋ ਕਹਿੰ ਸੁਰ ਸਵਾਸ ਪਹਿਚਾਨ ਜੋ ਸਵਾਸਾਂ ਨਾਲ ਪਮਨ ਦੇ ਫੂਕਣ ਨਾਲ ਵਜਦੇ ਹੋਣ ਸ਼ੈਣਾਈ ਹੈ, ਮੁਰਲੀ ਹੈ। ਸੰਖ ਹੈ ਨਰਸਿੰਗਾ ਹੈ ਇਹ ਤੇ ਫੂਕਣ ਨਾਲ ਵਗਦੇ ਨੇ ਇਹ ਹਾਰਮੋਨੀਅਮ ਹੈ ਅਵੀ ਹਵਾ ਦੇਣੀ ਪੈਂਦੀ ਹੈ ਹਵਾ ਨਾ ਦੇਓ ਸੁਰਾਂ ਦੇ ਚੋਂ ਆਵਾਜ਼ ਨਹੀਂ ਨਿਕਲੇਗੀ ਅਸੀਂ ਜੋ ਬੋਲਦੇ ਆ ਸਾਡੇ ਕੋਲ ਸ਼ੁਗਰ ਸ਼ਬਦ ਹੈ ਪਵਨ ਨਾਭੀ ਨਾਲ ਟਕਰਾਂਦੀ ਹੈ ਨਾਭ ਥੋੜੀ ਜਿਹਾ ਖੁੱਲਦੀ ਹੈ ਉਤੋਂ ਧੁਨ ਉੱਠਦੀ ਹੈ ਉਹਨੂੰ ਕਹਿੰਦੇ ਨੇ ਪਰਾ ਪਰਾ ਧੁਨ ਤੇ ਉੱਠੀ ਏ ਅੱਖਰਾਂ ਤੋਂ ਬਿਨਾ ਧੁਨ ਤੇ ਉੱਠੀ ਏ ਵਾਕ ਤੋਂ ਬਿਨਾ ਧੁਨ ਤੋਂ ਉੱਠੀ ਏ ਸਰਵ ਧੁਨ ਐ ਐਸ ਵਾਸਤੇ ਇਹਨੂੰ ਧੋਨੇ ਕਹਿੰਦੇ ਨੇ ਹਿਰਦੇ ਤੱਕ ਉਹ ਧੁਨ ਪਹੁੰਚੀ ਅੱਖਰ ਮਿਲ ਗਏ ਇਹਨੂੰ ਕਹਿੰਦੇ ਨੇ ਪਸੰਤੀ ਪਸੰਤੀ ਬਾਣੀ ਫਿਰ ਉਹ ਛੇਤੀ ਕੰਠ ਤੱਕ ਪਹੁੰਚਦੀ ਹੈ ਪੂਰਾ ਵਾਕ ਬਣ ਜਾਂਦਾ ਹੈ ਇਹਨੂੰ ਕਹਿੰਦੇ ਨੇ ਮਦਮਾ ਬਾਣੀ ਫਿਰ ਜ਼बान ਉਸਨੂੰ ਬਿਆਨ ਕਰ ਦਿੰਦੀ ਹੈ ਇਹਨੂੰ ਕਹਿੰਦੇ ਨੇ ਬੈਖਰੀ ਵਾਹੇ ਗੁਰੂ ਐਸਾ ਮੇਰੇ ਅੰਦਰ ਫੁਰਨਾ ਪੈਦਾ ਹੋਇਆ ਪਵਣਾ ਨਾਭੀ ਨਾਲ ਟਕਰਾਈ ਪਰ ਆ ਪਸੰਤੀ ਮਦਮਾ ਬਣ ਕੇ ਜ਼बान ਨੇ ਬਾਹਰ ਪ੍ਰਗਟ ਕਰ ਦਿੱਤੀ ਵਾਹੇ ਗੁਰੂ ਇਹ ਹੁਣ ਭੋਜਨ ਬਣ ਗਿਆ ਹੁਣ ਇਸ ਨੂੰ ਸ਼ਬਦ ਨੂੰ ਵਾਪਸ ਲੈ ਜਾਣਾ ਹੈ ਹੁਣ ਵਾਪਸ ਕਿਸ ਤਰ੍ਹਾਂ ਲੈ ਜਾਈਏ ਆਪ ਦੇ ਗਿਆਤ ਲਈ ਅਰਜ਼ ਕਰਾਂ ਜਿਸ ਦਵਾਰ ਦੇ ਰਾਹੀਂ ਇਹ ਬਾਹਰ ਪ੍ਰਗਟ ਹੋਇਆ ਹੈ ਮਾਰਗ ਤੇ ਉਹੀ ਇਸ ਨੂੰ ਵਾਪਸ ਲੈ ਜਾਣਗਾ ਜਿਵੇਂ ਘਰ ਦੇ ਜਿਸ ਦਰਵਾਜ਼ੇ ਚੋਂ ਅਸੀਂ ਲੰਘ ਕੇ ਆਇਆ ਹੁਣ ਘਰ ਦੇ ਵਿੱਚ ਪ੍ਰਵੇਸ਼ ਕਰਾਂਗੇ ਉਸੇ ਦਰਵਾਜ਼ੇ ਤੇ ਰਾਹੀਂ ਦਵਾਰ ਇੱਕੋ ਹੀ ਹੈ ਜੈਸੇ ਗੁਰਦੁਆਰੇ ਦਾ ਦਰਵਾਜ਼ਾ ਬਾਹਰ ਜਿਸ ਤੋਂ ਆਇਆ ਬਾਹਰ ਵੀ ਉਸੇ ਰਾਈ ਜਾਵਾਂਗੇ ਸ਼ਬਦ ਪ੍ਰਗਟ ਹੋਇਆ ਬਾਹਰ ਬੈਖਰੀ ਮਦਮਾ ਪਸੰਦ ਥੀ ਪਰ ਹੁਣ ਇਸ ਨੂੰ ਸੁਣਨਾ ਹੈ ਇਸ ਬੈਖਰੀ ਨੂੰ ਸੁਣਨੇ ਤੇ ਵਾਪਸ ਲੈ ਜਾਣਾ ਹੁਣ ਮਹਿਰਜ ਕਰਾਂ ਵਾਪਸ ਲੈ ਜਾਣ ਦਾ ਵੀ ਉਹੀ ਟੰਗ ਹੈ ਮਾਰਗ ਹੋਈ ਹੈ ਇਸ ਨੂੰ ਕਬੀਰ ਨੇ ਕਿਹਾ ਉਲਟੀ ਗੰਗਾ ਜਮਨ ਮਿਲਾਓ ਜਮਨ ਜਿੱਥੋਂ ਗੰਗਾ ਜਮੇ ਹੈ ਉਤਪਨ ਹੁੰਦੀ ਹੈ ਉਹਨੂੰ ਗੰਗਾਉਤਰੀ ਕਹਿੰਦੇ ਨੇ ਮਾਉਣ ਜਿੱਥੋਂ ਦਰਿਆ ਨਿਕਲਦਾ ਹੈ ਜਿੱਥੋਂ ਦਰਿਆ ਪ੍ਰਗਟ ਆਉਂਦਾ ਹੈ ਜਿੱਥੋਂ ਗੰਗਾ ਪ੍ਰਗਟ ਹੋਈ ਹੈ ਗੰਗਾਉਤਰੀ ਉਹਨ ਕਬੀਰ ਕਹਿੰਦੇ ਨੇ ਨੂੰ ਪਲਟਾ ਕੇ ਜਿੱਥੋਂ ਨਿਕਲੀ ਉਥੇ ਲੈ ਜਾਣਾ ਕਿ ਸੇ ਵਿਦ ਰਿਆਨੋ ਉਥੇ ਲੈ ਜਾਣਾ ਜਿੱਥੋਂ ਪ੍ਰਗਟ ਹੋਇਆ ਅਜ ਤੱਕ ਤੇ ਨਹੀਂ ਹੋਇਆ ਅਜ ਤੱਕ ਤੇ ਨਹੀਂ ਆਇਆ ਇਹ ਨਹੀਂ ਦਰਿਆ ਜ਼ਮੀਨ ਤੇ ਵਗਦੇ ਨੇ ਜਿੱਥੋਂ ਨਿਕਲਦੇ ਨੇ ਪਲਟਾ ਕੇ ਲੈ ਜਾ ਸਕਦੇ ਉੱਚਾਈਆਂ ਤੋਂ ਨਿਕਲਦੇ ਨੇ ਬੁਲੰਦੀਆਂ ਤੋਂ ਨਿਕਲਦੇ ਤੇ ਪ੍ਰਾਂ ਪਾਣੀ ਨਿਵਾਨ ਦੀ ਤਰਫ ਜਾਂਦਾ ਹੈ ਭਾਰਤ ਦੇ ਕਰੀਬਨ ਕਰੀਬਨ ਸਾਰੇ ਦਰਿਆ ਹਿਮਾਲਿਆ ਤੋਂ ਆਉਂਦੇ ਨੇ ਪਹਾੜਾਂ ਤੋਂ ਆਉਂਦੇ ਨੇ ਥੱਲੇ ਦੀ ਤਰਫ ਵਾਪਸ ਕਿਵੇਂ ਲੈ ਜਾਈਏ ਜਿੱਥੋਂ ਨਿਕਲੇ ਨੇ ਹੁਣ ਉੱਥੇ ਲੈ ਜਾਈਏ ਇਹ ਧੁਨ ਜਿੱਥੋਂ ਪ੍ਰਗਟ ਹੋਈ ਹੈ ਕਿੱਥੋਂ ਪ੍ਰਗਟ ਹੋਈ ਹੈ ਨਾ ਵੀ ਤੋਂ ਧੁਨੀ ਤੋਂ ਇਹਨੂੰ ਉੱਥੇ ਹੀ ਲੈ ਜਾਣਾ ਉਲਟੀ ਗੰਗਾ ਜਮਨ ਮਿਲਾ ਬਸ ਇਹ ਕਾ ਮੌਕਾ ਹੈ ਆਖਣ ਔਖਾ ਸਾਚਾ ਨਾ ਜਿਸ ਦਿਨ ਕੜੋ ਕਰੋਗੇ ਨਾ ਦੁਨੀਆ 'ਚ ਕੋਈ ਕੰਮ ਇਤਨਾ ਔਖਾ ਨਹੀਂ ਜਿਤਨਾ ਇਹ माउंट एवरेस्ट पे चढ़ जाना भी सौखा है काम ਔਖਾ ਹੈ। ਚੰਦਰਮਾ ਤੱਕ ਪਹੁੰਚ ਜਾਣਾ ਵੀ ਕੋਈ ਇਤਨਾ ਔਖਾ ਨਹੀਂ। ਧੋਨੋਨੋ ਧੋਨੇ ਤੱਕ ਪਹੁੰਚਾਣਾ ਔਖਾ ਹੈ। ਬੜੇ ਬੜੇ ਜੋਗੀ ਰਹਿ ਜਾਂਦੇ ਨੇ। ਬੜੇ ਬੜੇ ਜਪੀਸ਼ਵਰ ਰਹਿ ਜਾਂਦੇ ਨੇ। ਬੜੇ ਬੜੇ ਅਭਿਆਸੀ ਮੇਰੇ ਰੋਂਦੇ ਮੇਰੇ। ਕੰਨ ਗੈਨੇ ਜੀ ਕੀ ਕਰੀਏ। ਖੇਡ ਨਹੀਂ ਬਣਦੇ। ਖੇਡ ਨਹੀਂ ਬਣਦੇ। ਤੜਪਦੇ ਮੇਰੇ। ਰੋਂਦੇ ਮੇਰੇ। ਇਸੇ ਰੋਦੰਦਾ ਜ਼ਿਕਰ ਕਰਦੇ ਨੇ ਧੰਗੁਰੂ ਅਰਜਨ ਦੇਵ ਜੀ ਮਹਾਰਾਜ ਹਉ ਰਹਿ ਨਾ ਸਕਾ ਬਿਨ ਦੇਖੇ ਪ੍ਰੀਤਮਾ ਮੈ ਨੀਰ ਵਹ ਵਹ ਚੱਲੇ ਜੀ ਇਹ ਜਦ ਧੁਨ ਵਾਪਸ ਜਾਂਦੀ ਏ ਤੇ ਜੋ ਕੁਝ ਸਟੇਜਾਂ ਬਣਦੀਆਂ ਨੇ ਅਵਸਥਾਵਾਂ ਬਣਦੀਆਂ ਨੇ ਮੈਂ ਇਹਨਾਂ ਦਾ ਜ਼ਿਕਰ ਕਰਨਾ ਚਾਹੁੰਦਾ ਸੀ ਪਰ ਭੂਮਿਕਾ ਦੇਚ ਉਥਾਨ ਕਾ ਚੀ ਮੈਂ ਸਾਰਾ ਸਮਾਂ ਲੈ ਗਏ ਇੱਕ ਇੱਕ ਅਵਸਥਾ ਬੜੀ ਮਹਾਨ ਹੈ ਜਿਵੇਂ ਇਹ ਧੁਨੇ ਤਾਂ ਨਾਹੀਂ ਤਾਂ ਧੁਨ ਉਠੇ ਇਹਨਾਂ ਦੇ ਨਾਮ ਨੇ ਪਰਾ ਪਸੰਧੀ ਮਧਮਾ ਬੈਖਰੀ ਜਦ ਇਹ ਧੁਨ ਵਾਪਸ ਜਾਵੇ ਮਧਮਾ ਪਸੰਧੀ ਤੇ ਬੈਖਰੀ ਬਣੇ ਫਿਰ ਵੀ ਕੁਝ ਆਪਣੀਆਂ ਅਵਸਥਾਵਾਂ ਨੇ ਉਹਨਾਂ ਨੂੰ ਭਗਤਾਂ ਨੇ ਨਾਮ ਦਿੱਤੇ ਉਹਦਾ ਬਕਾਇਦਾ ਜ਼ਿਕਰ ਹੈ ਔਰ ਉਸ ਜ਼ਿਕਰ ਤੋਂ ਉਹਨੂੰ ਸੁਣ ਕੇ ਅਬਿਆਸੀ ਅੰਦਾਜ਼ਾ ਲਾ ਸਕਦਾ ਹੈ ਮੈਂ ਕਿੱਥੇ ਤੱਕ ਪਹੁੰਚੇਗਾ ਜਿਵੇਂ ਸਰੀਰ ਨੂੰ ਵੇਖ ਕੇ ਸਾਨੂੰ ਅੰਦਾਜ਼ਾ ਲੱਗ ਜਾਂਦਾ ਹੈ ਇਹ ਜਵਾਨ ਹੈ ਇਹ ਹੁਣ ਬੁੱਢੇਪੇ ਤੱਕ ਚਲਾ ਗਿਆ ਹੈ ਇਹ ਤੇ ਅਜੇ ਬੱਚਾ ਹੈ ਇਹਦੀ ਸੁਰਤ ਕਿੱਥੇ ਤੱਕ ਪਹੁੰਚੀ ਹੈ ਇਹਦਾ ਧਿਆਨ ਕਿੱਥੇ ਤੱਕ ਪਹੁੰਚ ਗਿਆ ਹੈ ਸ਼ਬਦ ਦਾ ਪਰਵੇਸ਼ ਕਿੱਥੇ ਤੱਕ ਹੋਇਆ ਹੈ ਇਹ ਖੁਦ ਨੂੰ ਪਤਾ ਚਲੇਗਾ ਦੂਜੇ ਨੂੰ ਨਹੀਂ ਇਸ ਵਾਸਤੇ ਧਾਰਮਿਕ ਮਹਾਂ ਕੇ ਨਹੀਂ ਆ ਇਹਦੇ ਬਾਰੇ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਤੂੰ ਖੁਦ ਬਾ ਮਨਸਫ ਸੁਧ ਆਪਣਾ ਮਨਸਫ ਆਪ ਬਣ ਆਪਣੀ ਜਜਮੈਂਟ ਆਪ ਕਰ ਕਿਸੇ ਕੋਲ ਨਾ ਕਰ ਤੂੰ ਕੀ ਹੈ ਤੂੰ ਭਗਤ ਹੈ ਕਿ ਨਹੀਂ ਤੂੰ ਗੁਰਮੁਖ ਹੈ ਕਿ ਨਹੀਂ ਤੂੰ ਸੰਤ ਹੈ ਕਿ ਨਹੀਂ ਇਹ ਫੈਸਲਾ ਕਿਸੇ ਕੋਲ ਨਾ ਕਰ ਕੋਈ ਕੀ ਜਾਣਦਾ ਹੈ ਵੱਤਵਾ ਤੇਰੇ ਸਰੀਰ ਬਾਰੇ ਕੋਈ ਜਾਣਦਾ ਹੈ ਤੂੰ ਜਵਾਨ ਹੈ ਬੁੱਢਾ ਹੈ ਕਿ ਬੱਚਾ ਹੈ ਤੂੰ ਰੋਗੀ ਹੈ ਕਿ ਤੰਦਰੁਸਤ ਹੈ ਤੂੰ ਇਸਤਰੀ ਹੈ ਕਿ ਪੁਰਸ਼ ਹੈ ਤੇਰੇ ਸਰੀਰ ਨੂੰ ਬਸ ਇਤਨਾ ਦੇਖ ਕੇ ਕੋਈ ਅੰਦਾਜ਼ਾ ਲਾ ਸਕਦਾ ਹੈ ਦੂਜਾ ਸਾਡੀ ਸੁਰਤ ਦਾ ਕੀ ਅੰਦਾਜ਼ਾ ਲਾਏਗਾ ਕਿਸ ਤਰ੍ਹਾਂ ਲਗਾਏਗਾ ਇਸ ਵਾਸਤੇ ਇੱਕਾਥਾ ਕੀਰਤਨ ਦੀ ਲੋੜ ਪੈ ਜਾਂਦੀ ਹੈ ਸਾਨੂੰ ਆਪਣੀ ਸਮਝ ਆਵੇ ਅਪਤਨ ਕਾ ਜੋ ਕਰੇ ਵਿਚਾਰ ਤਿਸ ਜਮ ਕੰਕਰ ਨਹੀਂ ਕਰੇ ਖਵਾਰ ਬੜੀ ਕੀਮਤੀ ਪੰਕਤੀ ਹੈ ਜੋ ਆਪਣੇ ਵਿਚਾਰ ਆਪ ਕਰਦਾ ਹੈ ਕਿ ਮੈਂ ਕੀ ਹਾਂ ਮੈਂ ਕੀ ਹਾਂ ਔਰ ਮੈਂ ਕਿੱਥੇ ਬਦਕਿਸਮਤੀ ਹੈ ਮਨੁੱਖ ਦੂਜਿਆਂ ਤੋਂ ਫੈਸਲੇ ਕਰਦਾ ਹੈ ਔਰ ਦੂਜਿਆਂ ਨੂੰ ਦਿਖਾਣ ਦੀ ਕੋਸ਼ਿਸ਼ ਕਰਦਾ ਹੈ ਉਹ ਦਿਖਾਵਾ ਹੀ ਦਿਖਾਵਾ ਹੁੰਦਾ ਹੈ ਅੰਦਰ ਦੀ ਦੁਨੀਆ ਨਹੀਂ ਕੁਝ ਵੀ ਨਹੀਂ ਦੂਜੇ ਫੈਸਲਾ ਕਰਨ ਮੈਂ ਗਾਇ ਨਹੀਂ ਹਾਂ ਮੈਂ ਸੁੰਦਰ ਕੀਰਤਨੀਆ ਮੈਂ ਅੱਛਾ ਪਾਠ ਕਰ ਲੈਣਾ ਮੈਂ ਬਹੁਤ ਵੱਡਾ ਦਾ ਨਹੀਂ ਹਾਂ ਮੈਂ ਬਹੁਤ ਵੱਡੀ ਸੇਵਾ ਕਰ ਲੈਣਾ ਔਰ ਦੁਨੀਆ ਵਾਵਾ ਕਰੇ ਬੰਦੇ ਦੀ ਚਾਹਤ ਹੁੰਦੀ ਹੈ ਮੈਂ ਤੇ ਇਹ ਚਾਹਤ ਉਹਨਾਂ ਬੰਦਿਆਂ ਦੀ ਵੀ ਦੇਖੀ ਹੈ ਹੈਰਾਨ ਹੋ ਗਏ ਜੋ ਬਿਰਧ ਹੋ ਗਏ ਨੇ 80 85 ਸਾਲ ਦੇ ਹੋ ਗਏ ਨੇ ਜਪ ਵੀ ਬੜਾ ਕਰਦੇ ਨੇ ਬਾਣੀ ਵੀ ਬੜੀ ਪੜਦੇ ਨੇ पर अजय ਵੀ ਅੰਦਰ ਉਮੰਗ ਇਹ ਹੈ ਲੋਕੀ ਗੁਰਮੁਖ ਆਖਨ ਬ੍ਰਮਗੈਨੀ ਆਖਨ ਲੋਕੀ ਆਖਨ ਅੰਮ੍ਰਿਤ ਵੇਲੇ ਉੜਦਾ ਹੈ ਲੋਕਾਂ ਦੀ ਪ੍ਰਸੰਤਾ ਵਾਸੇ ਲੋਕੀ ਖੁਸ਼ ਹੋਵਨ ਲੋਕੀ ਵਾਵਾ ਕਰਨ ਇਹ ਅਵਸਥਾ ਪਤਾ ਕੀ ਬਣਾਣੀ ਪੈਂਦੀ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਓ ਹੈ ਡਾਰ ਗੁਰੂ ਰਾਮਦਾਸ ਕੋਈ ਮਤਲਬ ਨਹੀਂ 10 ਬੰਦੇ ਭਲਾ ਭਲਾ ਕਦੇ ਪੈਣਾ ਕੋਈ ਮਤਲਬ ਨਹੀਂ 10 ਬੁਰਾ ਬੁਰਾ ਕਦੇ ਪੈਣਾ ਮੈਂ ਕਿਹਾ ਕੋਈ ਬੁਰਾ ਬੁਰਾ ਅਖਰੇ ਇਤਨੀ ਬੁਰੀ ਗੱਲ ਨਹੀਂ ਹੈ ਮੈਂ ਬੁਰਾ ਨਾ ਹੋਵਾਂ ਗੱਲ ਇਤਨੀ ਹੈ ਕੋਈ ਪਲਾ ਬਲਾ ਆਗਦਾ ਪੇ ਅੱਖੇ ਪੇ ਮੈਂ ਦੇਖਾਂ ਮੈਂ ਪਲਾ ਹਾਂ ਕਿ ਨਹੀਂ ਅਪਤਨ ਕਾ ਜੋ ਕਰੇ ਬਿਚਾ ਇਥੋ ਧਰਮ ਦੀ ਯਾਤਰਾ ਸ਼ੁਰੂ ਹੁੰਦੀ ਏ ਇਹ ਜਿਹੜੀਆਂ ਸਟੇਜਾਂ ਨੇ ਪਰਾ ਪਸੰਤੀ ਮਦਮਾ ਬੈਖਰੀ ਮੈਂ ਕੋਸ਼ਿਸ਼ ਕਰਾਂਗਾ ਕੱਲ ਧੰਨ ਗੁਰਗਨ ਸਾਹਿਬ ਜੀ ਮਹਾਰਾਜ ਮੈਨੂੰ ਤੋਫੀਕ ਦੇਣ ਸਮਰੱਥਾ ਦੇਣ ਹੈ ਬਾਰਿਕ ਗੱਲ અત્યੰਤ ਬਾਰਿਕ ਤੇ ਮੈਂ